ਤੇ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ ਮੇਰਾ? ਉਮੀਦ ਆ ਸਾਰੇ ਵਧੀਆ ਹੋਵੋਗੇ। ਤੇ ਆਪਣਾ ਜਿਵੇਂ ਨਾ ਹੁਣ ਪਿੱਛੇ ਜੇ ਆਪਾਂ 6 ਵਜੇ ਵੀਡੀਓ ਪਾਉਂਦੇ ਸੀਗੇ, ਆਪਣੀ 6 ਵਜੇ ਵਾਲੀ ਵੀਡੀਓ ਨਹੀਂ ਆ ਰਹੀ ਹੈਗੀ। ਤੇ ਉਹਦੇ ਵਿੱਚ ਐਵੇਂ ਸੀਗਾ ਕਿਉਂਕਿ ਨਾ ਪਿੱਛੇ ਫਲੱਡ ਦਾ ਬੜਾ ਚੱਕਰ ਪੈ ਰਿਹਾ ਵੀ ਲੋਕੀ ਸਾਰੇ ਕਹਿ ਰਹੇ ਨੇ ਵੀ ਸਾਨੂੰ ਉਹਦੀ ਵੀਡੀਓ ਚਾਹੀਦੀ ਆ ਆਪਣੀ ਨਦੀ ਦੀ, ਤੇ ਜਾ ਕੇ ਤੁਹਾਨੂੰ ਵੀਡੀਓ ਸਾਰੇ ਦਿਖਾਈ ਜਾਂਦਾ ਮੈਂ ਹਨਾ। ਤੇ ਉਹਦੇ ਵਿੱਚ ਕੀ ਹੁੰਦਾ, ਟਾਈਮ ਮਿਲਿਆ ਨਹੀਂ ਆਪਾਂ ਨੂੰ। ਤੇ ਹੁਣ ਤੁਹਾਨੂੰ ਸਾਰੀ ਵੀਡੀਓ ਐਡਿਟ ਕਰਕੇ ਤੁਹਾਨੂੰ ਸਾਰੇ ਪੇਸ਼ ਕਰ ਦੇਣਾ ਵੀਡੀਓ। ਆਪਾਂ ਨਾ ਪਿੱਛੇ ਗਏ ਸੀਗੇ 31 ਤਰੀਕ ਨੂੰ ਹਨਾ, 31 ਤਰੀਕ ਨੂੰ ਆਪਾਂ ਗਏ ਸੀਗੇ। ਤੇ ਠੀਕ ਚੱਲ ਗਈ। ਤੇ ਆਪਾਂ 31 ਤਰੀਕ ਨੂੰ ਗਏ ਸੀਗੇ ਠੀਕ ਹੈ। ਉਹਦੇ ਵਿੱਚ ਆਪਾਂ ਨਾ ਦੇਖੋ ਤੇ ਰੋਡ ਦੇ ਉੱਤੇ ਤੁਹਾਨੂੰ ਦਿਖਾ ਰਿਹਾ ਸਾਰੇ ਸਕਰੀਨ ਸਾਈਡ ਦੇ ਉੱਤੇ ਮੀਂਹ ਕਿੰਨਾ ਪੈ ਰਿਹਾ ਸੀਗਾ। ਆਪਾਂ ਭਵਾਨੀਗੜ੍ਹ ਦੇ ਉੱਤੇ ਵੀ ਪੂਰਾ ਪਾਣੀ ਸੀਗਾ ਰੋਡ ਦੇ ਉੱਤੇ। ਆਪਾਂ ਨਾਲ ਨਾ ਸੁਨਾਮ ਨੂੰ ਮੁੜ ਕੇ ਦੇਖੋ ਕਿੰਨਾ ਕਿੰਨਾ ਪਾਣੀ ਖੜਾ ਨਾ ਸੁਨਾਮ ਸੜਕਾਂ ਦੇ ਉੱਤੇ, ਪੂਰਾ ਫੁੱਲ ਪਾਣੀ ਆ। ਅੱਗੇ ਸਾਹਮਣੇ ਗੱਡੀ ਜਾ ਰਹੀ ਆ ਤੇ ਗੱਡੀ ਦੇਖੋ ਪੂਰੀ ਐਨ ਪਾਣੀ ਸਿੱਟਦੀ ਜਾ ਰਹੀ ਸਾਈਡਾਂ ਦੇ ਉੱਤੇ ਪੂਰਾ। ਤੇ ਇਧਰਲੀ ਸਾਈਡ ਤੇ ਆਪਣਾ ਬਰਸਾਤਾਂ ਦਾ ਮੌਸਮ ਕਰਕੇ ਨਾ ਉਧਰਲੀ ਸਾਈਡ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਸੀਗਾ ਹਨਾ। ਤੇ ਆਹ ਸਾਡੀ ਗੱਡੀ ਦਾ ਦੇਖੋ ਉੱਪਰ ਤਾਂ ਛਿੱਟੇ ਪੈ ਰਹੇ ਨੇ ਤੇ ਨਾਲ ਜਿਹੜਾ ਪੁਲ ਜਾ ਰਿਹਾ ਸੰਗਰੂਰ ਵੱਲ ਨੂੰ, ਉੱਪਰੋਂ ਦੀ ਪਾਣੀ ਦੇ ਛਿੱਟੇ ਪੂਰੇ ਉੱਪਰਲੇ ਪਾਸੇ ਗਿਰ ਰਹੇ ਨੇ ਉਹਦੇ, ਠੀਕ ਆ। ਤੇ ਅਗਲੇ ਪਾਸੇ ਜਾ ਕੇ ਦੇਖੋ ਪੂਰਾ ਐਨ ਕਿਤੇ ਪਾਣੀ ਫੇਰ ਪੂਰਾ ਜ਼ਿਆਦਾ ਪਾਣੀ ਆ ਜਾਂਦਾ, ਕਿਤੇ ਪਾਣੀ ਘੱਟ ਆ ਜਾਂਦਾ। ਤੇ ਹੁਣ ਦੇਖੋ ਪਾਣੀ ਫੇਰ ਪੂਰਾ ਫੁੱਲ ਪਾਣੀ ਆ ਗਿਆ। ਗੱਡੀ ਮਸਾਂ ਬਹੁਤ ਹੌਲੀ ਹੋ ਜਾਂਦੀ, ਗੱਡੀ ਜਾਂਦੀ ਜਾਂਦੀ ਨਾ ਗੱਡੀ ਬਹੁਤ ਹੌਲੀ ਹੋ ਜਾਂਦੀ ਆ। ਤੇ ਹੁਣ ਆਪਾਂ ਪਾਣੀ ਦੇ ਵਿੱਚ ਹੀ ਆ ਰਹੀ ਗੱਡੀ, ਤੇ ਉਹਦੇ ਵਿੱਚ ਐਵੇਂ ਆ ਵੀ ਤੁਹਾਨੂੰ ਥੋੜ੍ਹੀ ਰੇਸ ਰੱਖਣੀ ਪੈਂਦੀ ਆ ਪਾਣੀ ਦੇ ਵਿੱਚ, ਹਨਾ। ਤੇ ਹੁਣ ਦੇਖੋ ਅਸੀਂ ਚੜ੍ਹ ਗਏ ਸੁਨਾਮ ਵਾਲੇ ਰੋਡ ਦੇ ਉੱਤੇ। ਸੁਨਾਮ ਰੋਡ ਤੇ ਉਹ ਸਾਹਮਣੇ ਤੋਂ ਇੱਕ ਟਰੱਕ ਆ ਰਿਹਾ ਤੇ ਇਹਦੇ ਵਿੱਚ ਐਵੇਂ ਆ ਵੀ ਚੱਲ ਲੰਘ ਗਏ। ਹੁਣ ਜਿਹੜਾ ਸਾਹਮਣੇ ਟਰੱਕ ਆ ਰਿਹਾ ਉਹ ਦੇਖੋ, ਤੇ ਸਾਨੂੰ ਪੂਰੀ ਸਕਰੀਨ ਤੇ ਵਿੰਡਸ਼ੀਲਡ ਦੇ ਉੱਤੇ ਹਨਾ ਪੂਰਾ ਪਾਣੀ ਪਾਣੀ ਕਰ ਗਿਆ। ਤੇ ਬਹੁਤ ਔਖੀ ਗੱਡੀ ਕੰਟਰੋਲ ਕਰੀ ਅਸੀਂ ਨੇ। ਤਾਂ ਕਰਕੇ ਗੱਡੀ ਮੋਟਰਸਾਈਕਲ ਹੁੰਦਾ ਸਾਈਡ ਤੇ ਖੜਾ ਲਿਆ ਕਰੋ, ਕੋਈ ਪਤਾ ਨਹੀਂ ਹੁੰਦਾ ਕਿ ਤੋਂ ਕਿੰਨਾ ਕੁ ਪਾਣੀ ਆ ਜਾਏ। ਤੇ ਹੁਣ ਜਿਵੇਂ ਅਸੀਂ ਅੱਗੇ ਪਹੁੰਚ ਗਏ ਸੀਗੇ, ਬਰਸਾਤ ਸਾਰੇ ਰਸਤੇ ਪੈਂਦੀ ਰਹੀ, ਅਸੀਂ ਪਹੁੰਚ ਗਏ ਉੱਥੇ ਮਾਨਸਾ। ਮਾਨਸਾ ਦੇਖੋ ਅੱਗੇ ਨਾ ਸਾਹਮਣੇ ਸਕੂਲ ਵੈਨ ਜਾ ਰਹੀ ਆ, ਉੱਦੇ ਸੀਗੀ ਐਤਵਾਰ ਛੁੱਟੀ। ਜਿਵੇਂ ਉੱਦੇ ਕਈ ਬੰਦੇ ਜਾਂਦੇ ਨੇ ਸਤਸੰਗ ਵਗੈਰਾ ਤੇ, ਗੱਡੀ ਬੰਦੇ ਨੇ ਭਰੀ ਹੋਈ ਸੀ ਗੱਡੀ ਹਨਾ, ਪਿੰਡ ਵਾਲੇ ਬੰਦਿਆਂ ਦੀ, ਤੇ ਸਤਸੰਗ ਵਿੱਚ ਸਤਸੰਗੀ ਬੰਦੇ ਜਾ ਰਹੇ ਹੋਣੇ ਕਿਸੇ ਪਾਸੇ, ਤੇ ਅਸੀਂ ਉਹਦੇ ਪਿੱਛੇ ਪਿੱਛੇ ਗੱਡੀ ਲਾ ਰੱਖੀ ਸੀਗੀ। ਪਾਣੀ ਇੰਨਾ ਕੁ ਹੈ ਨਾ ਰੋਡ ਦੇ ਉੱਤੇ, ਗੱਡੀਆਂ ਲੰਘ ਰਹੀਆਂ ਨੇ ਫੁੱਟਪਾਥ ਦੇ ਉੱਤੋਂ ਦੀ, ਪਾਣੀ ਪੂਰਾ ਦੇਖ ਰਹੇ ਤੁਸੀਂ, ਪੂਰਾ ਐਨ ਚੱਲ ਰਿਹਾ। ਮੈਨੇ ਹੋਰਨ ਦੇ ਉੱਤੇ ਹੱਥ ਰੱਖਿਆ ਹੋਇਆ ਵੀ ਬਸ ਇਹ ਗੱਡੀ ਜੇ ਅਗਲੀ ਗੱਡੀ ਨੇ ਬ੍ਰੇਕ ਲਾਤੀ ਫਿਰ ਆਪਣੀ ਗੱਡੀ ਉੱਥੇ ਹੀ ਬੰਦ ਹੋ ਜਾਂਦੀ। ਜੇ ਗੱਡੀ ਬਈ ਚੱਲ ਰਹੀ ਆ ਤਾਂ ਚੱਲੀ ਜਾ ਰਹੀ ਹੈ, ਜੇ ਕਿਤੇ ਹੁਣ ਮੰਨ ਲਓ ਅੱਗੇ ਗੱਡੀ ਰੁਕ ਜਾਂਦੀ ਹੈ ਤਾਂ ਪਿਛਲੀ ਗੱਡੀਆਂ ਰੁਕ ਜਾਂਦੀਆਂ ਨੇ। ਤੇ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਇੱਕ ਗੱਡੀ ਸਾਹਮਣੇ ਵਾਲੇ ਪਾਸੇ ਦੇਖੋ ਮੋਟਰਸਾਈਕਲ ਜਾ ਰਹੇ ਨੇ ਤੁਰ ਕੇ ਹਨਾ, ਤੇ ਉਹ ਸਾਰੇ ਤੁਰ ਕੇ ਜਾ ਰਹੇ ਨੇ, ਕੋਈ ਪਾਣੀ ਪੈ ਜਾਂਦਾ ਸਲੈਂਸਰਾਂ ਦੇ ਵਿੱਚ। ਤੇ ਗੱਡੀ ਨੂੰ ਹੌਲੀ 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 ਤੋਰ ਕੇ ਰੱਖੋ। ਤੇ ਗੱਡੀ ਜੇ ਆਪਾਂ ਰੋਕ ਲੈਂਦੇ ਹਾਂ ਰਸਤੇ ਦੇ ਵਿੱਚ ਤਾਂ ਗੱਡੀ ਜਿਹੜੀ ਪਿੱਛੇ ਹੋਰ ਗੱਡੀਆਂ ਆ ਰਹੀਆਂ ਹੁੰਦੀਆਂ ਨੇ ਉਹ ਵੀ ਉਹ ਸਾਹਮਣੇ ਹੋਣੀ ਜਿਹੜੀ ਗੱਡੀ ਤੁਹਾਨੂੰ ਦਿਖ ਰਹੀ ਹੈ ਵਰਨਾ ਗੱਡੀ, ਤੇ ਉਹ ਵੀ ਗੱਡੀ ਦੇਖੋ ਨਾ ਪੂਰੀ ਹੈ ਨਾ ਪਾਣੀ 'ਚ ਰੇਸ ਘੱਟ ਰੱਖੀ ਹੋਣੀ, ਪਾਣੀ ਪੈ ਗਿਆ ਗੱਡੀ 'ਚ, ਧੱਕਾ ਲਾਉਂਦੇ ਫਿਰ ਰਹੇ ਨੇ, ਬਹੁਤ ਔਖਾ ਹੋ ਜਾਂਦਾ। ਤੇ ਤਾਂ ਕਰਕੇ ਟ੍ਰੈਫਿਕ ਦੇ ਵਿੱਚ, ਬਰਸਾਤਾਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਅਸੀਂ ਪਹੁੰਚ ਗਏ ਸੀਗੇ ਫਿਰ ਅਸੀਂ ਮਾਨਸਾ ਤੋਂ ਅੱਗੇ ਝਨੀਰ, ਉੱਥੇ ਅਸੀਂ ਗਏ ਸੀਗੇ ਭੋਗ ਦੇ ਉੱਤੇ। ਤੇ ਅਸੀਂ ਵਾਪਸੀ ਦੇ ਉੱਤੇ ਆ ਗਏ ਸੀਗੇ ਆਪਣਾ ਪਰਮੇਸ਼ਰ ਦਵਾਰ ਗੁਰਦੁਆਰਾ ਢੱਡਰੀਆਂ ਸਾਹਿਬ ਬਾਬੇ ਦੇ ਗੁਰਦੁਆਰਾ ਨਾ, ਤੇ ਅਸੀਂ ਉੱਥੇ ਆ ਗਏ ਸੀਗੇ। ਤੇ ਉੱਥੇ ਅਸੀਂ ਪੂਰੀ ਫੈਮਿਲੀ ਨਾਲ ਉੱਥੇ ਮੱਥਾ ਮੁੱਥਾ ਟੇਕਿਆ। ਤੇ ਬਾਹਰੋਂ ਦੇਖੋ ਪੂਰਾ ਸੀਨ, ਬਹੁਤ ਵਧੀਆ ਗੁਰਦੁਆਰਾ, ਸਾਰਿਆਂ ਨੂੰ ਇੱਕ ਵਾਰ ਉੱਥੇ ਜਾਣਾ ਚਾਹੀਦਾ। ਤੇ ਜਿਹੜਾ ਵੀ ਰਸਤੇ ਦੇ ਵਿੱਚ ਪੈਂਦਾ ਹੈ ਨਾ, ਤੇ ਉੱਥੇ ਤੁਸੀਂ ਜ਼ਰੂਰ ਜਾ ਕੇ ਆਓ, ਦਰਸ਼ਨ ਕਰੋ। ਤੇ ਬਹੁਤ ਵਧੀਆ ਲੋਕੇਸ਼ਨ ਬਣਾਈ ਹੋਈ ਹੈ। ਬਾਹਰ ਦੇਖੋ ਪੂਰਾ ਐਨ ਖੁੱਲ੍ਹਾ ਡੁੱਲਾ ਏਰੀਆ। ਤੇ ਉੱਥੇ ਤੁਸੀਂ ਜਦੋਂ ਵੀ ਤੁਹਾਡਾ ਗੇੜਾ ਲੱਗਦਾ, ਉੱਥੇ ਤੁਸੀਂ ਜ਼ਰੂਰ ਜਾ ਕੇ ਆਓ। ਤੇ ਵਧੀਆ ਚੀਜ਼ ਬਣੀ ਹੋਈ ਆ, ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਂਦੇ ਹਾਂ। ਤੇ ਪਹਿਲਾਂ ਦੇਖੋ ਬਾਹਰਲੀ ਸਾਈਡ ਪੂਰਾ ਦੇਖੋ ਗੁਰਦੁਆਰਾ ਢੱਡਰੀਆਂ ਬਾਬੇ ਦਾ ਗੁਰਦੁਆਰਾ ਇਹ। ਬਹੁਤ ਘੈਂਟ ਬਿਲਡਿੰਗ ਬਣੀ ਹੋਈ ਆ। ਤੇ ਦੇਖੋ ਬਾਹਰਲੀ ਸਾਈਡ ਵੀ ਪੂਰਾ ਐਂ, ਮੌਸਮ ਵੀ ਬੜਾ ਵਧੀਆ ਸੀਗਾ ਸਾਰਾ। ਮੌਸਮ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਨਾ, ਐਂ ਬੱਦਲ ਛਾਏ ਹੋਏ ਨੇ ਸਾਰੇ ਪਾਸੇ। ਅਸੀਂ ਜਦ ਵੀ ਇੱਧਰੋਂ ਜਾਂਦੇ ਹਾਂ, ਅਸੀਂ ਇੱਥੇ ਬ੍ਰੇਕ ਮਾਰ ਹੀ ਲੈਂਦੇ ਹਾਂ, ਤੇ ਕਿਉਂਕਿ ਇੱਥੇ ਖੁੱਲ੍ਹਾ ਡੁੱਲਾ ਮਾਹੌਲ ਆ ਤੇ ਅੰਦਰ ਜਾ ਕੇ ਵਧੀਆ ਫੀਲ ਹੁੰਦਾ। ਤੇ ਜਦ ਵੀ ਅਸੀਂ ਜਾਂਦੇ ਹਾਂ, ਅਸੀਂ ਇੱਥੇ ਰੁਕ ਕੇ ਜਾਂਦੇ ਹਾਂ। ਅਸੀਂ ਅੰਦਰ ਆ ਗਏ ਸੀਗੇ ਤੇ ਅੰਦਰ ਦੇਖੋ ਬਾਬਾ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਵੱਡੀ ਫੋਟੋ ਲੱਗੀ ਹੋਈ ਹੈ ਨਾ। ਤੇ ਕਰੋ ਜੀ ਦਰਸ਼ਨ ਦਾ ਸਾਰਾ ਦੇਖੋ, ਬਹੁਤ ਵਧੀਆ, ਜਿਵੇਂ ਨਾ ਫੋਰਨ ਕੰਟਰੀ 'ਚ ਗੁਰਦੁਆਰੇ ਬਣੇ ਹੁੰਦੇ ਨੇ, ਉਸ ਟਾਈਪ ਦਾ ਗੁਰਦੁਆਰਾ ਬਾਬਾ ਜੀ ਨੇ ਬਣਾਇਆ ਹੋਇਆ। ਤੇ ਅੰਦਰ ਜਾ ਕੇ ਬਹੁਤ ਵਧੀਆ ਫੀਲ ਹੁੰਦਾ ਤੇ ਇੱਕ ਵਾਰ ਮੈਂ ਕਹਿੰਦਾ ਜ਼ਰੂਰ ਜਾ ਕੇ ਆਉਣਾ ਚਾਹੀਦਾ ਸਾਰਿਆਂ ਨੂੰ। ਇਹ ਸਾਡੇ ਫਾਦਰ ਸਾਹਿਬ ਮੱਥਾ ਟੇਕ ਰਹੇ ਨੇ, ਕਹਿੰਦੇ ਇੱਥੇ ਸਾਡੀ ਫੋਟੋ ਕਰੋ, ਮੈਂ ਠੀਕ ਹੈ ਜੀ। ਤੇ ਅਗਲੀ ਵੀਡੀਓ ਤੁਹਾਨੂੰ ਮੈਂ ਪੂਰਾ ਐਨ ਦਿਖਾ ਦਿੰਦਾ। ਇੱਥੇ ਨਾ ਪਿਛਲੇ ਪਾਸੇ ਫੁਹਾਰਾ ਚੱਲਦਾ ਤੇ ਅੱਜ ਚੱਲ ਨਹੀਂ ਰਿਹਾ। ਤੇ ਉੱਥੇ ਨਾ ਇੱਕ ਬੈਠਾ ਉੱਥੇ ਸਟੈਚੂ, ਤੇ ਉਹਨਾਂ ਨਾਲ ਸਾਰੇ ਜਣੇ ਫੋਟੋ ਕਰਾਉਂਦੇ ਨੇ। ਲੈ ਵੀ ਡੈਡੀ ਬੈਠ ਗਏ। ਜਾਂਚੀ ਗੋਦੀ 'ਚ ਬਹਿ ਜਾ ਕੇ। ਉਰੇ ਫੜ ਕੇ ਰੱਖ, ਕੈਮਰੇ ਕੰਨੀ ਹੱਥ ਨਾ ਰੱਖੀ, ਪਿੱਛੇ ਕੈਮਰੇ ਕੰਨੀ ਉਂਗਲਾਂ ਪਰਾਂ ਕਰ।
ਰੱਖਣਾ।
ਸਾਰੇ ਜਣੇ ਫੋਟੋ ਖਿਚਾਉਂਦਾ ਉੱਥੇ ਬੈਠ ਜਾਓ। ਵੀਡੀਓ ਚੱਲ ਰਿਹਾ ਹੈ।
ਕਿਹੜਾ? ਜੇਬ ਚ ਆ।
ਬਹਿ ਜਾ।
ਕੀ ਕਰਨਾ?
ਅੰਸ਼ੂ ਜਾ, ਗੋਦੀ ਚੜ੍ਹ ਜਾ।
ਇੱਧਰ, ਇੱਧਰ, ਇੱਧਰ।
ਮੈਂ ਪਰਲੇ ਪਾਸੇ ਆ ਕੇ ਬੈਠਾ ਨਾ ਫੜੀ। ਉੱਥੇ ਇੱਧਰਲਾ ਹੱਥ ਨਾਲ ਫੜ, ਹਾਂ, ਉਹਦਾ ਹੱਥ ਚੱਕ ਦੇ।
ਉਹ ਤੋਂ ਬਾਅਦ ਕਰਨਾ ਕੀ ਆ?
ਤੂੰ ਫੋਨ ਦੇ।
ਇਹ 'ਚ ਕਿਹੜਾ ਫੋਟੋ ਹੋਊਗੀ?
ਕੁਝ ਵੀ ਨਹੀਂ ਹੁੰਦਾ।
ਬਾਬੇ ਦੀ ਗੁੰਡੀ ਫੜ ਲੈਣੀ ਆਪਾਂ।
ਲੈ ਖੁਸ਼ੀ।
ਓਏ, ਇਹ 'ਚ ਸਾਫ਼ ਨਹੀਂ ਆਉਂਦੀ, ਕਿਉਂ ਇਹਨੂੰ ਕਰ ਰਹੇ ਹੋ?
ਸਾਰਿਆਂ ਨੇ ਬਾਬੇ ਨਾਲ ਫੋਟੋਆਂ ਕਰਾ ਲਈਆਂ। ਆ ਕੇ ਲੰਗਰ ਹਾਲ ਵੱਲ, ਤੇ ਇਧਰਲੇ ਪਾਸੇ ਲੰਗਰ ਹਾਲ ਆ, ਬੜਾ ਵਧੀਆ ਲੰਗਰ ਹਾਲ ਆ। ਤੁਹਾਨੂੰ ਅੰਦਰੋਂ ਵੀ ਜਾ ਕੇ ਦਿਖਾ ਦਿੰਦਾ। ਬਾਹਰਲੇ ਪਾਸੇ ਇੱਧਰ ਸੇਵਾ ਚੱਲਦੀ ਆ ਭਾਂਡੇ ਧੋਣ ਧੋਣ ਦੀ, ਤੇ ਬਰਤਨ ਬੁਰਤਨ ਚੱਕ ਕੇ ਤੇ ਸਾਹਮਣੇ ਵਾਲੇ ਪਾਸੋਂ ਦੀ।
ਜਨ ਨਾਨਕ ਧੂੜ ਮੰਗੈ, ਤਿਸ ਗੁਰ ਸਿੱਖ।
ਇਹ ਬਣ ਗਿਆ, ਕੀ ਬਣ ਗਿਆ? ਮੋਰ ਬਣ ਗਿਆ ਕਿ ਇੱਲ ਬਣ ਗਈ? ਓ ਅੰਸ਼ੂ, ਕੀ ਬਣ ਗਿਆ ਤੂੰ ਉੱਥੇ? ਅੰਸ਼ੂ ਦੱਸਦਾ ਨਹੀਂ ਪਿਆ ਕੀ ਬਣ ਗਿਆ। ਬਾਬਾ ਫਤਿਹ ਸਿੰਘ ਯਾਤਰੀ ਨਿਵਾਸ। ਤੀਰ ਲਾ ਕੇ ਇਧਰਲੇ ਪਾਸੇ ਹੌਲੀ ਹੌਲੀ। ਇੱਕ ਦਿਨ ਨਾ ਫ੍ਰੀ ਟਾਈਮ ਆਵਾਂ, ਤੁਹਾਨੂੰ ਸਾਰਾ ਘੁਮਾਵਾਂਗੇ ਅੰਦਰੋਂ ਲੈ ਕੇ ਸਾਰਾ ਨਾ, ਬਾਬੇ ਦੀ ਟੀਮ ਨਾਲ ਆਵਾਂਗੇ ਕਿਸੇ ਦਿਨ। ਪਿੱਛੇ ਜਾ ਕੇ ਦੇਖਦੇ ਹਾਂ ਵੈਸੇ ਹੈ ਕੀ ਆ। ਇੱਧਰ ਬੈਕ ਸਾਈਡ ਤੇ ਆ ਕੇ ਮਾਤਾ ਸਾਹਿਬ ਕੌਰ ਜੀ ਲੰਗਰ ਹਾਲ ਇੱਧਰ ਹੈ ਨਾ, ਕਲਗੀਧਰ ਗੁਰਮਤਿ ਵਿਦਿਆਲਾ, ਵਿਦਿਆਲਾ ਦਸ਼ਮੇਸ਼ ਭਵਨ ਉਸਾਰੀ ਅਧੀਨ ਕਲਗੀਧਰ ਸ਼ਾਂਤੀ, ਹਾਂ, ਰਿਹਾਇਸ਼ੀ ਭਾਈ ਸਾਹਿਬ ਰਿਹਾਇਸ਼, ਹਾਂ, ਇੱਧਰ ਰਿਹਾਇਸ਼ ਆ ਪਿਛਲੇ ਪਾਸੇ ਨਾ ਬਾਬੇ ਦੀ। ਹਾਂ, ਪੂਰਾ ਕਿਸੇ ਦਿਨ ਤੁਹਾਨੂੰ ਸਾਰਾ ਅੰਦਰੋਂ ਦਿਖਾਵਾਂਗੇ। ਸਾਰੇ ਕਹਿੰਦੇ ਨੇ ਅਸੀਂ ਨੇ ਫੋਟੋਆਂ ਕਰਾਉਣੀਆਂ ਨੇ, ਫੋਟੋਆਂ ਉੱਥੇ ਬੈਠ ਕੇ। ਬਹਿ ਜਾਓ, ਬੈਠੋ, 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 ਬੈਠੋ। ਦੋ ਦੋ ਜਣੇ ਬੈਠੋ। ਉੱਪਰ ਦੇਖੋ, ਇਹ ਬੈਠੇ ਨੇ ਬਾਹਰ, ਉਰੇ ਧੁੱਪ ਪੈ ਰਹੀ ਯਾਰ। ਹਾਂ, ਖੜ ਜਾ, ਧੁੱਪ ਪੈ ਰਹੀ ਆ। ਬਸ ਠੀਕ ਆ। ਬੰਦੇ ਸਿਆਣ ਜਾ ਰਹੇ ਨੇ ਆਪਣੇ। ਲਓ ਜੀ, ਉੱਧਰ ਕੀ ਆ? ਇੱਧਰ ਦੇਖੋ ਕੈਮਰੇ ਕਨੀ। ਹਾਂ, ਘੈਂਟ ਫੋਟੋ ਆ ਰਹੀ ਆ, ਵੀਡੀਓ ਬਣ ਗਈ ਹੁਣ ਤਾਂ। ਫੋਟੋ ਵੀ ਖਿੱਚ ਦਿੰਦੇ ਆ, ਲੈ ਚੱਕ।
ਸਾਰੇ ਬਹਿ ਜਾਓ। ਹਾਂ, ਲਓ ਮੈਂ ਤੁਹਾਡੀ ਫੋਟੋ ਦੁਬਾਰਾ ਖਿੱਚਦਾ। ਬਸ ਠੀਕ ਹੈ, ਘੈਂਟ ਆ ਗਈ ਫੋਟੋ। ਓਕੇ। ਹਾਂ, ਮੈਂ ਹੁਣ ਕੈਮਰਾਮੈਨ ਲੱਭਿਆ ਨਹੀਂ ਹੈਗਾ ਉਰੇ, ਮੈਂ ਹੀ ਠੀਕ ਆ, ਐਵੇਂ ਖਿੱਚ ਲੈਂਦਾ ਫੋਟੋ। ਬਸ ਠੀਕ ਆ, ਬਾਕੀ ਵੀਡੀਓ ਤਾਂ ਬਣ ਗਈ ਹੈ ਨਾ। ਉਰੇ ਨਾ ਬਾਹਰਲੇ ਪਾਸੇ ਨਾ ਵਧੀਆ ਵਧੀਆ ਚੀਜ਼ਾਂ ਦੱਸ ਰੱਖੀਆਂ ਨੇ ਵੀ ਸਪੈਸ਼ਲ ਚੀਜ਼ਾਂ ਬਣਦੀਆਂ ਨੇ। ਤੇ ਪਰਮੇਸ਼ਰ ਦਵਾਰ ਸਵੀਟਸ ਬੇਕਰੀ ਡੇਅਰੀ ਹੈ ਨਾ, ਅੰਦਰ ਜਾ ਕੇ ਦੇਖਦੇ ਹਾਂ ਇਹਦੇ ਵਿੱਚ ਨਾ ਬੜੀ ਘੈਂਟ ਘੈਂਟ ਮਠਿਆਈਆਂ ਸੀਗੀਆਂ, ਅਸੀਂ ਲਿੱਤਾ ਇਹ ਘੈਂਟ ਚੀਜ਼ ਹੈ। ਬਾਕੀ ਹੋਰ ਘੈਂਟ ਚੀਜ਼ਾਂ ਬਹੁਤ ਨੇ ਅੰਦਰ। ਆਈਸਕ੍ਰੀਮ ਫਿਰ ਖਾ ਕੇ ਦਿਖਾ ਯਾਰ। ਬਸ ਠੀਕ ਹੋ ਗਈ ਸੀਗੀ ਤੇ ਸ਼ਾਮ ਨੂੰ ਅਸੀਂ ਆ ਗਏ ਚੋਰੇ ਪਿੰਡ ਦੇ ਗੁੱਗਾ ਮਾੜੀ ਦੇ ਮੇਲੇ ਦੇ ਵਿੱਚ ਤੇ ਤੁਹਾਨੂੰ ਸਾਰਾ ਦਰਸ਼ਨ ਕਰਾਉਂਦੇ ਆ, ਸਾਰਾ ਦੇਖ। ਤੇ ਬਣੀ ਜਾਏਗੀ ਆਪੇ, ਆਪ ਬਣਾਈ ਜਾਣਾ ਸਾਰਾ। ਵਧੀਆ ਵਧੀਆ।
ਉਹ ਮੁੰਦਰਾਂ ਬਲੋਈ ਨਾ ਖਾਤੇ ਆਏ
ਆਪਾਂ ਨਾ ਸਾਰਾ ਦਿਖਾ ਦੇਣਾ ਮੇਲਾ। ਆ ਲੈ।
ਇਹ ਮੇਰੀ ਅਰਜ਼ ਸੁਣੀ ਧੰਨ ਕਰ ਕਿ ਉਸ ਵੇਲੇ ਨੂੰ ਖਤਰਾ ਕਾਹਦਾ, ਉਹ ਜਿੱਥੇ ਆਪ ਖੜੇ ਨੇ ਹਰੇਕ।
कोई कितना दिया मेरे बन्ना मुझ में तो ऐसी कोई
ਸੈਯਦ ਪੀਰ ਬਾਬਾ ਜੀ ਕੇ ਨਾਮ ਪ੍ਰਦਾਨ, ਕੋਠ ਵਾਲੀ ਸਰਕਾਰ ਕੇ ਨਾਮ ਪ੍ਰਦਾਨ। ਬਾਹਰ ਵਾਲੇ ਪੀਰ ਬਾਬਾ ਜੀ ਕੇ ਨਾਮ ਪ੍ਰਦਾਨ किया जाता है।
ਉਹ ਲਾਈਟਾਂ
ਉਹ ਮੁੰਦਰਾਂ ਬਲੋਈ ਨਾ ਤੇਰੀਆਂ, ਕਦੋਂ ਪਾਵੇਂਗਾ ਗਲਾਂ ਦੇ ਵਿੱਚ ਮੇਰੇ।
ਮੁੰਦਰਾਂ ਬਲੋਈ ਨਾ ਤੇਰੀਆਂ, ਕਦੋਂ ਪਾਵੇਂਗਾ ਗਲਾਂ ਦੇ ਵਿੱਚ ਮੇਰੇ।
ये देखिए मौजूदा सरपंच साहब, ये 1100 रुपए का मान समैया की जोड़ी और चौरा गद्दी की जय जयकार। शमशेर सिंह बाबा जी के नाम पर ਸਾਡੇ ਮਿੰਟੂ ਸਰਪੰਚ ਸਾਹਿਬ ਇੱਕ 1100 ਰੁਪਏ का देने दान और विजय की जोड़ी का जुर्मान। ਫੇਰ ਮੁੰਦਰਾਂ ਬਲੌਰੀ ਨਾਥਾਂ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਫੇਰ ਮੁੰਦਰਾਂ ਬਲੌਰੀ ਨਾਥਾਂ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਕਿ ਉਸ ਵੇਲੇ ਨੂੰ ਖਤਰਾ ਕਾਹਦਾ, ਉਹ ਜਿੱਥੇ ਆਪ ਖੜੇ ਨੇ ਫਰੇ ਕੇ।
कोई किसी के नाक में हीरा और किसी के कान में हीरा। आए हमें क्या मतलब है हीरों से, हाय मेरा तो सब नसीब है तेरा।
ਜੈਕਾਰਾ ਸਬਸੀ ਬਾਬਾ ਜੀ ਦਾ।
ਬੋਲੋ ਸੱਚੇ ਦਰਬਾਰ ਕੀ ਜੈ।
ਉਹ ਚੌਧਰੀ ਦੇ ਮੁੱਢ ਤੇ ਦਨਾਲੀ ਸੱਜਦੀ ਵੇ, ਸੱਜਦਾ ਪੀਰ ਤੇਰਾ ਬਾਣਾ।
ਚੌਧਰੀ ਦੇ ਮੁੱਢ ਤੇ ਦਨਾਲੀ ਸੱਜਦੀ, ਸੱਜ ਸੱਜਦਾ ਪੀਰ ਤੇਰਾ ਬਾਣਾ।
ਚੌਧਰੀ ਦੇ ਮੁੱਢ ਤੇ ਦਨਾਲੀ ਸੱਜਦੀ ਵੇ, ਕਾਕੀ ਸੱਜਦਾ ਪੀਰ ਤੇਰਾ ਬਾਣਾ।
ਚੌਧਰੀ ਦੇ ਮੁੱਢ ਤੇ ਦਨਾਲੀ ਸੱਜਦੀ, ਕਾਕੀ ਸੱਜਦਾ ਪੀਰ ਦਾ ਆਏ ਬਾਣਾ।
ਚਾਂਦਨੀ ਚੌਕ ਵਿੱਚ ਲੱਗਿਆ ਸੀ ਪਹਿਰਾ ਸੀ ਵਿੱਚ ਚਾਂਦਨੀ ਚੌਕ ਵਿੱਚ ਲੱਗਿਆ ਸੀ ਪਹਿਰਾ। ਭਗਤ ਪਿਆਰਿਆਂ ਤੇ ਮਿਹਰ ਕਰੀ ਜਾਵੇ। ਭਗਤ ਪਿਆਰਿਆਂ ਤੇ ਮਿਹਰ ਕਰੀ ਜਾਵੇ। ਸੰਗਤਾਂ ਦੇ ਵਿੱਚ ਸਿੱਧੀ ਹੋ ਕਦੀ, ਸੰਗਤਾਂ ਦੇ ਵਿੱਚ ਸਿੱਧੀ ਹੋ ਕਦੀ। ਆਹੋ ਸਬਦ ਸਿੰਘ ਜਾਣਾ ਚੌਧਰੀ ਦੇ। ਚੌਧਰੀ ਦੇ ਮੁੰਡੇ ਤੇ ਨਾਲ ਸੱਜਦੀ ਵੇ, ਕਾਕੀ ਸੱਜਦਾ ਪੀਰ ਤੇਰਾ।
ਸ਼ਾਮ ਮੁੜ ਤੇ ਨਾ ਚੱਲਦੀ।
ਉਹ ਕਰਦੀ ਏ ਗੱਲਾਂ ਕਰਦੀ ਏ ਗੱਲਾਂ
ਭਗਤ ਪ੍ਰੇਮੀ ਹੱਥ ਜੋੜ ਕੇ ਖੜੇ ਨੇ।
ਭਗਤ
ਭਗਤ ਪ੍ਰੇਮੀ ਹੱਥ ਜੋੜ ਕੇ ਖੜੇ ਨੇ।
ਭਗਤ ਪਿਆਰੇ ਹੱਥ ਜੋੜ ਕੇ ਖੜੇ ਨੇ।
ਜਦ ਜੀ ਕਰੇ ਮਨੇ ਜਦੋਂ ਚੌਧਰੀ ਦੇ,
ਚੌਧਰੀ ਦੇ ਮੁੰਡੇ ਤੇ ਨਾਲੀ ਸੱਜਦੀ, ਕਾਕੀ ਸੱਜਦਾ ਪੀਰ ਦਾ
ਇਹ ਚੌਧਰੀ ਦੇ ਮੁੰਡੇ ਤੇ ਨਾਲ ਸੱਜਦੀ ਵੇ ਕਾਕੀ ਸੱਜਦਾ ਪੀਰ ਪਿੰਡ ਵਾਲਾ।
ਚੌਧਰੀ ਦੇ ਮੁੰਡੇ ਤੇ ਨਾਲੀ ਸੱਜਦੀ, ਕਾਕੀ ਸੱਜਦਾ ਪੀਰ ਦਾ।
ਮੋਢੇ ਉੱਤੇ ਧਰ ਕੇ ਦੁਨਾਲੀ ਕਰਦੀ।
ਕਰਦੀ।
ਆਣ ਕੇ ਨਾਮ ਸਵਲ ਸਿੰਘ ਬਾਵਰੀ, ਬਾਵਰੀ ਤੇਰੀ ਜੋਤ ਜਗੀ ਸਰਕਾਰ।
ਬਾਵਰੀ ਜੋਤ ਜਗੀ ਸਰਕਾਰ।
ਬਾਵਰੀ ਤੇਰੀ ਕਾਨੂੰ ਤੇਰੇ ਪੇੜੇ ਲਿਆਏ,
ਉਹ ਪੀਰ ਨੂੰ ਲਿਆਏ ਹੋਕਾ।
ਕਾਨੂੰ ਤੇਰੇ ਪੇੜੇ ਲਿਆਏ।
ਉਹ ਪੀਰ ਨੂੰ ਲਿਆਏ।
ਇਹ ਭੂਤ ਪਰੇਤਾਂ ਨੇ ਤੰਗ ਕਰ ਰਾਖਾ, ਆਕਾ ਲੈ ਦੇ ਰੋਕਾ ਪੀਰ ਜੀ।
ਆਕਾ ਲੈ ਦੇ ਰੋਕਾ।
ਭਗਤ ਖੜੇ ਹੈ ਵਾਟ ਤੇਰੀ ਮਾਂ।
ਭਗਤ ਖੜੇ ਹੈ ਵਾਟ ਤੇਰੀ ਮਾਂ।
ਲੈ ਕੇ ਫੁੱਲੋਂ ਕੇ ਹਾਰ ਸਵਲ ਸਿੰਘ ਬਾਵਰੀ।
ਬਾਵਰੀ ਤੇਰੀ ਜੋਤ ਜਗੀ ਮਹਾਰਾਜ।
ਸਵਲ ਸਿੰਘ ਬਾਵਰੀ।
ਬਾਵਰੀ ਤੇਰੀ ਜੋਤ ਜਗੀ ਮਹਾਰਾਜ।
ਸਵਲ ਸਿੰਘ ਬਾਵਰੀ।
ਬਾਵਰੀ ਤੇਰੀ ਜੋਤ ਜਗੀ ਮਹਾਰਾਜ।
ਖਾਕੀ ਵਰਦੀ ਪਹਿਨ ਕਾ ਬਾਬਾ।
ਜਲਦੀ ਜਲਦੀ ਆਈਓ।
ਖਾਕੀ ਵਰਦੀ ਪਹਿਨ ਕਾ ਬਾਬਾ।
ਜਲਦੀ ਜਲਦੀ ਆਈਓ।
ਸ਼ਾਮ ਕੌਰ ਮਦਨਨ ਦੂਤ ਨੀ ਸੰਗ ਮੇ ਆਪਣੇ।
ਲੈ ਆਈਓ ਪੀਰ ਜੀ, ਸੰਗ ਮੇ ਆਪਣੇ ਲੈ ਆਈਓ ਪੀਰ ਜੀ, ਸੰਗ ਮੇ ਆਪਣੇ ਲੈ ਆਈਓ।
ਓ ਸ਼ਾਮ ਕੌਰ ਮਦਨਨ ਦੂਤ ਨੀ ਸੰਗ ਮੇ ਆਪਣੇ।
ਲੈ ਆਈਓ ਪੀਰ ਜੀ, ਸੰਗ ਮੇ ਆਪਣੇ ਲੈ ਆਈਓ।
ਓ ਭਗਤ ਖੜੇ ਹੈ ਵਾਟ ਤੇਰੀ ਮਾਂ।
ਭਗਤ खड़े हैं बाट तेरी
बावरी। के फूलों के हार सबल सिंह बावरी।
बावरी तेरी जोत जगी महाराज सबल सिंह बावरी, बावरी तेरी जोत जगी महाराज।
सबल सिंह बावरी, बावरी तेरी जोत जगी सबल सिंह
बावरी, बावरी तेरी जोत जगी महाराज।
सबल सिंह बावरी, बावरी तेरी जोत जगी सरकार। ओ, जयकारा सब सिंह बाबा जी ਦਾ।
बोलो सच्चे दरबार की जय।
ਜੋ ਸਾਡੇ ਮਹੰਤ ਸਾਹਿਬ ਬਹੁਤ ਸਾਰਾ ਦਾਨ, ਇਹ ਬੌਰੀ ਸਾਹਿਬ ਕੇ ਨਾਮ ਪਰ ਦਾਨ, बागड़ वाले पीर बाबा जी के नाम पर दे दिया भाई दान। जय जयकार राजी हो जी। लो जी, थोड़ी देर के लिए ਢੋਲੀ ਲੱਗੇ ਹਾਜ਼ਰੀ ਲਾਉਣ। ਇਹਨਾਂ का भाई मान करना है कि हर एक इंसान आस लेके ਆਂਦਾ ਹੈ ਪੀਰ ਬਾਬਾ ਜੀ ਕੇ ਦਰਬਾਰ ਦੇ ਵਿੱਚ। ਢੋਲੀਆਂ का भी ਇੱਜ਼ਤ ਮਾਨ ਕਰਨਾ ਭਾਈ। साचे दरबार की
की जय।